ਬਹੁਤ ਬਹੁਤ ਵਧਾਈ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਨਿਸਵਾਰਥ ਹੋ ਕੇ ਸੇਵਾ ਕਰੋ, ਸੇਵਾ ਕਰਦੇ ਸਕੋ। ਤੁਸੀਂ ਵੇਖ ਰਹੇ ਸੀਗੇ ਜਿੱਥੇ ਕਿ ਇਸ ਵਕਤ ਸੰਤਾਰ ਸਿੰਘ ਸੰਧੂ ਜੀ ਰੇਲਵੇ ਕੋਚ ਆਜੋ ਆਜੋ ਵੱਡੀ ਗਿਣਤੀ ਵਿੱਚ ਆਏ ਨੇ ਉਹ ਆਪਣੀ ਵਧਾਈ ਦੇ ਨਾਲ। ਠੀਕ ਹੈ, ਤੁਸੀਂ ਸਾਰੇ ਠੀਕ ਠਾਕ ਹੋ? ਬਾਬਾ ਸ਼ੇਖ ਫਰੀਦ ਜੀ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਪੰਜਾਬ ਦੇ ਲੋਕਾਂ ਦੀ ਸੇਵਾ ਬਖਸ਼ੀ ਤੇ ਸਰਕਾਰ ਨੇ, ਮਾਣਯੋਗ ਮੁੱਖ ਮੰਤਰੀ ਸਾਹਿਬ ਨੇ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੇ faridkot ਦੇ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਗਗਨ ਧਾਲੀਵਾਲ ਜੀ ਹੋਰਾਂ ਨੂੰ ਨਗਰ ਸੁਧਾਰ ਟਰੱਸਟ faridkot ਦਾ ਚੇਅਰਮੈਨ ਨਿਯੁਕਤ ਕੀਤਾ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹ ਗਗਨ ਹੋਰਾਂ ਨੂੰ ਪਰਿਵਾਰਕ ਤ- ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੇ ਨਾਲ ਹੀ ਸਾਡੇ ਲੋਕਾਂ ਦੀ ਨਿਸਵਾਰਥ ਹੋ ਕੇ, ਅਣਥੱਕ ਹੋ ਕੇ ਸੇਵਾ ਕਰਨ ਦਾ ਬਲ ਬਖਸ਼ਣ। ਬਹੁਤ ਬਹੁਤ ਵਧਾਈ, ਵਧਾਈ ਤੁਹਾਨੂੰ ਬਹੁਤ ਬਹੁਤ ਬਹੁਤ।
ਹਾਂਜੀ ਸਰ, ਟਰੱਸਟ ਦਾ faridkot ਦੇ ਵਿਕਾਸ 'ਚ ਕਾਫੀ ਰਹਿੰਦਾ ਹੈਗਾ ਯੋਗਦਾਨ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਸਮੇਂ 'ਚ?
ਨਹੀਂ, ਪੂ- ਪੂਰਾ ਪਹਿਲਾਂ ਖੋਸੇ ਨੇ ਵੀ ਵਧੀਆ ਕੀਤਾ, ਇਹ ਉਸ ਤੋਂ ਵਧੀਆ ਕਰੂਗਾ। ਖੋਸੇ ਤੋਂ ਸਲਾਹ ਸਲੂਹ ਲੈਂਦਾ ਰਹੀਂ, ਠੀਕ ਹੈ ਨਾ? ਹਾਂ, ਨਹੀਂ, ਉਹ ਜਿਹੜੇ ਬੰਦੇ ਦਾ ਤਜਰਬਾ ਹੈ, ਹਾਂ, ਸਾਰਿਆਂ ਨੇ ਵਧੀਆ ਬੜਾ ਅ, ਮਤਲਬ ਅ, ਬਿਲਕੁਲ ਤੁਹਾਡੀ ਗੱਲ ਸਹੀ ਹੈ। faridkot ਦੇ ਵਿਕਾਸ ਦੇ ਵਿੱਚ ਟਰੱਸਟ ਦਾ ਕਾਫੀ ਅ, ਵੱਡਾ ਹਿੱਸਾ ਰਹਿੰਦਾ ਔਰ ਅਸੀਂ ਵੀ ਸਾਥ ਦੇਵਾਂਗੇ ਔਰ faridkot ਨੂੰ ਪੂਰਾ ਚਮਕਾ ਕੇ ਰੱਖਾਂਗੇ। ਕੰਮ ਵੀ ਠਾਹ ਠਾਹ ਹੋਣਗੇ ਨਾ।
ਦੇਖੋ ਜੀ, ਸਭ ਤੋਂ ਪਹਿਲਾਂ ਧੰਨਵਾਦ ਬਾਬਾ ਫਰੀਦ ਜੀ ਦਾ, ਪਰਮਪਿਤਾ ਪਰਮਾਤਮਾ ਦਾ, ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਪੀਕਰ ਸਾਹਿਬ ਦਾ, ਸਾਡੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਸਾਹਿਬ ਜੀ ਦਾ, ਇਹਨਾਂ ਸਤਿਕਾਰਯੋਗ ਜਿਹੜੇ ਸ਼ਖਸੀਅਤਾਂ ਦੀ ਕਿਰਪਾ ਦੇ ਨਾਲ ਅੱਜ ਮੈਨੂੰ ਇੰਪਰੂਵਮੈਂਟ ਟਰੱਸਟ faridkot ਦੇ ਚੇਅਰਮੈਨ ਬਣਨ ਦਾ ਮਾਣ ਮਹਿਸੂਸ ਹੋਇਆ। ਜਿਸ ਤਰ੍ਹਾਂ ਮੈਂ ਪਹਿਲਾਂ ਬੋਲਦਿਆਂ ਕਿਹਾ ਕਿ ਜਿੱਥੇ ਖੁਸ਼ੀ ਹੈ ਉੱਥੇ ਨਾਲ ਜ਼ਿੰਮੇਵਾਰੀਆਂ ਦਾ ਵੀ ਅਹਿਸਾਸ ਹੈ। ਜ਼ਿੰਮੇਵਾਰੀ ਵੱਧ ਗਈ ਤੇ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹ ਮੈਨੂੰ ਤਾਕਤ ਬਖਸ਼ਣ, ਮੈਨੂੰ ਹਿੰਮਤ ਬਖਸ਼ਣ, ਮੈਨੂੰ ਸਮੱਤ ਬਖਸ਼ਣ, ਮੈਂ ਤਕੜਾ ਹੋ ਕੇ ਜਿਹੜਾ ਲੋਕਾਂ ਦੀ ਸੇਵਾ ਕਰ ਸਕਾਂ ਤੇ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਮੈਂ ਖਰਾ ਉਤਰ ਸਕਾਂ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ। ਗਗਨਦੀਪ ਸਿੰਘ ਧਾਲੀਵਾਲ ਨੂੰ ਪਾਰਟੀ ਨੇ faridkot ਦਾ ਚੇਅਰਮੈਨ ਇੰਪਰੂਵਮੈਂਟ ਟਰੱਸਟ ਦਾ ਲਾਇਆ। ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਔਰ ਇਲਾਕੇ ਦੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਚੇਅਰਮੈਨੀ ਦਾ ਮੌਕਾ ਦਿੱਤਾ ਔਰ ਅਸੀਂ ਰਲ ਕੇ ਇਸੇ ਤਰ੍ਹਾਂ ਕੰਮ ਕਰਾਂਗੇ। ਸੋ ਨੌਜਵਾਨਾਂ ਦੇ ਵਿੱਚ, ਕਿਉਂਕਿ ਕੱਲੀ ਆਮ ਆਦਮੀ ਪਾਰਟੀ ਜਿਹੜੀ ਆਮ ਸਧਾਰਨ ਪਿੰਡਾਂ ਚੋਂ, ਘਰਾਂ ਚੋਂ ਉੱਠੇ ਜਿਹੜੇ ਆ ਬੱਚਿਆਂ ਨੂੰ ਅੱਗੇ ਲੈ ਕੇ ਆਉਂਦੀ ਹੈ। ਸੋ ਇਸੇ ਤਰ੍ਹਾਂ ਪਾਰਟੀ ਕੰਮ ਕਰਦੀ ਰਹੂਗੀ ਔਰ ਇਹਦੇ ਨਾਲ ਜਿਹੜਾ ਹੈ ਨਵੀਂ ਪੰਜਾਬ ਦੇ ਅੰਦਰ ਇੱਕ ਲੀਡਰਸ਼ਿਪ ਆ ਜਿਹੜੀ ਉਹ ਪੈਦਾ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ।